ਹਾਂਜੀ ਦੋਸਤੋ, ਕਲਕੱਤਾ ਫੇਰੀ ਦਾ ਇਹ ਆਖਰੀ ਬਲੌਗ ਤੁਹਾਡੇ ਤੱਕ ਪਹੁੰਚ ਰਿਹਾ। ਬੜੇ ਆਨੰਦ ਲਏ ਕਲਕੱਤੇ ਦੇ ਵਿੱਚ ਤੇ ਹੁਣ ਪੰਜਾਬ ਨੂੰ ਵਾਪਸੀ ਦੀ ਤਿਆਰੀ। ਸਫ਼ਰ ਸ਼ੁਰੂ ਕਰਦੇ ਹਾਂ ਇੱਕ ਵਾਰੀ ਫੇਰ ਅਨੋਖੇ ਰਸਤਿਆਂ ਦੇ ਉੱਤੇ। ਚਲੋ ਸ਼ੁਰੂ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ AUTHOR IQBAL TRAVEL EXPLORER ਤੇ। ਤੇ ਅੱਜ ਜਿਹੜਾ ਆ ਉਹ ਅਸੀਂ ਇੱਥੋਂ Howrah to Phagwara ਤੱਕ ਦਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਔਨ the bike, ਆਪਣੇ ਮੋਟਰਸਾਈਕਲ ਤੇ, ਘਰੇਲੂ ਮੋਟਰਸਾਈਕਲ ਤੇ। ਜਿਹੜਾ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਨਾ ਆ ਤੇ ਪਰਮਾਤਮਾ ਭਲੀ ਕਰੇਗਾ ਤੇ ਮੰਜ਼ਿਲ ਤੇ ਜ਼ਰੂਰ ਪਹੁੰਚਾਂਗੇ ਹੱਸਦੇ ਖੇਡਦੇ, ਤੇ ਰਸਤੇ ਦੇ ਵਿੱਚ ਜੋ ਜੋ ਹੋਏਗਾ ਉਹ ਸਭ ਐਕਸਪਲੋਰ ਕਰਦੇ ਜਾਵਾਂਗੇ, ਦਿਖਾਉਂਦੇ ਜਾਵਾਂਗੇ ਤੇ ਮਿਲਦੇ ਹਾਂ ਰਸਤੇ ਦੇ ਵਿੱਚ।
ਹਾਵੜਾ ਤੋਂ ਸਵੇਰੇ ਅੱਠ ਵਜੇ ਚੱਲਣ ਤੋਂ ਬਾਅਦ ਤਕਰੀਬਨ ਵਰਧਮਾਨ, ਦੁਰਗਾਪੁਰ, ਆਸਨਸੋਲ ਲੰਘਦੇ ਹੋਏ West Bengal ਦਾ ਬਾਰਡਰ ਕ੍ਰਾਸ ਕਰਕੇ ਝਾਰਖੰਡ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਸੀਗੇ। ਹੁਣ ਤਕਰੀਬਨ ਜਿਹੜੇ ਆ ਉਹ ਸੌ ਕਿਲੋਮੀਟਰ ਅੱਗੇ ਝਾਰਖੰਡ ਦੇ ਵਿੱਚ ਆ ਗਏ ਆ ਤੇ ਹੁਣ ਜਿਹੜਾ ਅੱਗੇ ਤਕਰੀਬਨ ਇੰਨੀ ਕੁ ਦੂਰ ਜਿਹੜਾ ਉਹ ਸੌ ਕਿਲੋਮੀਟਰ ਤੇ ਬਿਹਾਰ ਦਾ ਬਾਰਡਰ ਆ ਜਾਣਾ ਤੇ ਰਾਤ ਦੀ ਸਟੇ ਸ਼ਾਇਦ ਉੱਥੇ ਤੱਕ ਹੋ ਜਾਵੇ। ਤੇ ਇੱਥੇ ਇਸ ਕਰਕੇ ਰੁਕੇ ਸੀਗੇ ਕਿਉਂਕਿ ਮੋਟਰਸਾਈਕਲ ਥੋੜ੍ਹਾ ਜਿਹਾ ਸਰਵਿਸ ਮੰਗਦਾ ਸੀਗਾ, ਕਿਉਂਕਿ ਇੰਨੀ ਕੁ ਦੂਰ ਆ ਕੇ ਜਿਹੜਾ ਉਹ ਕਰਨੀ ਜ਼ਰੂਰੀ ਹੁੰਦੀ ਆ। ਤੇ ਇੱਕ ਵਾਰ ਜਿਹੜੀ ਪੂਰੀ ਰਿਪੇਅਰ ਕਰਾਉਣ ਤੋਂ ਬਾਅਦ ਜਿਹੜਾ ਉਹ ਬੇਚਿੰਤ ਹੋ ਕੇ ਪੰਜਾਬ ਤੱਕ ਜਿਹੜਾ ਉਹ ਅੱਗੇ ਤਕਰੀਬਨ ਪੰਦਰਾਂ ਸੌ ਕਿਲੋਮੀਟਰ ਦਾ ਸਫ਼ਰ ਹੋ ਰਿਹਾ ਹਾਲੇ ਜਿਹੜਾ ਉਹ ਪੂਰਾ ਹੋ ਜਾਣਾ। ਤੇ ਝਾਰਖੰਡ ਜਿਹੜਾ ਉਹ ਬੇਸ਼ੱਕ ਸੁਣਨੇ ਵਿੱਚ, ਦੇਖਣ ਵਿੱਚ ਥੋੜ੍ਹਾ ਜਿਹਾ ਡਰ ਵਾਲਾ ਮਾਹੌਲ ਜਿਹੜਾ ਉਹ ਦੱਸਣ ਵਾਲੇ ਵੀ ਇੱਦਾਂ ਕ੍ਰੀਏਟ ਕਰਦੇ ਸੀਗੇ, ਪਰ ਇੱਥੇ ਜਿਹੜੇ ਲੋਕ ਬੜੇ ਫਰੈਂਡਲੀ ਆ ਤੇ ਜਿਹੜਾ ਇਲਾਕਾ ਆ ਬਹੁਤ ਖੂਬਸੂਰਤ ਆ। ਖਾਸ ਕਰਕੇ ਇੱਥੋਂ ਦੀ ਜਿਹੜੀ ਆ ਹਾਈਵੇ ਆ, ਸੜਕ ਆ, ਇਹ ਬਹੁਤ ਜ਼ਿਆਦਾ ਖੂਬਸੂਰਤ ਆ। ਮਤਲਬ ਕਿ ਕਿਤੇ ਵੀ ਕੋਈ ਖੱਡਾ ਟੋਆ ਜਾਂ ਕੋਈ ਹੋਰ ਇੱਦਾਂ ਅੱਗੇ ਪਿੱਛੇ ਇੱਦਾਂ ਕੁਛ ਨਹੀਂ ਹੁੰਦੀ ਹੈਗੀ। ਜਦ ਕਿ ਬਿਹਾਰ ਦੇ ਵਿੱਚ ਜਦੋਂ ਅਸੀਂ ਐਂਟਰ ਹੋ ਜਾਂਦੇ ਹਾਂ ਤਾਂ ਉੱਥੇ ਜਿਹੜੀ ਆ ਸਪੀਡ ਬਹੁਤ ਜ਼ਿਆਦਾ ਘੱਟ ਜਾਂਦੀ ਆ, ਕਿਉਂਕਿ ਉੱਥੇ ਜਿਹੜੇ ਆ ਖੱਡੇ ਵੀ ਬਹੁਤ ਆ ਤੇ ਜਿਹੜੇ ਪੁਲ ਵੀ ਸਾਰੇ ਨਿਰਮਾਣ ਅਧੀਨ ਆ। ਤੇ ਕੰਟੀਨਿਊ ਕਰਦੇ ਆ ਜੀ ਅੱਗੇ ਦਾ ਸਫ਼ਰ ਸਰਵਿਸ ਤੋਂ ਬਾਅਦ।
ਇਹ ਝਾਰਖੰਡ ਦੇ ਵਿੱਚ ਆ ਇਹ ਦੁਕਾਨ ਜਿੱਥੇ ਅਸੀਂ ਸਰਵਿਸ ਕਰਵਾਈ। ਆਪਣੇ ਤਾਂ ਪੰਜਾਬ ਦੇ ਵਿੱਚ ਜਿਹੜੇ ਜਦੋਂ ਸਰਵਿਸ ਕਰਦੇ ਆ, ਇਕੱਲਾ ਹੀ ਤੇਲ ਬਦਲ ਕੇ ਬਸ ਉਹਨੂੰ ਸਾਫ਼ ਸੂਫ ਕਰ ਦਿੰਦੇ ਆ, ਪਰ ਇੱਥੇ A to Z ਸਾਰੇ ਮੋਟਰਸਾਈਕਲ ਜਿਹੜਾ ਉਹ ਇੱਕ ਕਿਸਮ ਦੀ ਪੂਰੀ ਦੀ ਪੂਰੀ ਸਰਵਿਸ ਹੋ ਗਈ, ਫੁੱਲ ਬਾਡੀ ਸਰਵਿਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮਤਲਬ ਕਿ ਇਹਦੇ ਬੈਰਿੰਗ ਤੱਕ ਉਹਨੇ ਚੇਂਜ ਕੀਤੇ, ਚੱਕੇ ਖੋਲ੍ਹੇ ਸਾਰੇ, ਪੂਰੀ ਦੀ ਪੂਰੀ ਸਰਵਿਸ ਹੋਈ ਇੱਥੇ। ਬਾਅਦ ਵਿੱਚ ਧੋ ਕੇ ਪੋਲਿਸ਼ ਕਰਕੇ ਸਾਰਾ ਉਹਨੇ ਕਵਰ ਵਗੈਰਾ ਪਾ ਕੇ ਫਿਰ ਮੋਟਰਸਾਈਕਲ ਦਿੱਤਾ ਉਹਨੇ। ਇੱਧਰ ਮੋਟਰਸਾਈਕਲ ਜ਼ਿਆਦਾ ਹੈ ਕਾਫੀ। ਅਤੇ ਇੱਕ ਗੱਲ ਹੋਰ ਆ ਕਿ ਝਾਰਖੰਡ ਦੇ ਵਿੱਚ ਜਿਹੜਾ ਪੈਟਰੋਲ ਸਸਤਾ ਆ। ਪਹਿਲਾਂ ਜਿਹੜਾ West Bengal ਦੇ ਵਿੱਚ ਜਦੋਂ ਉੱਥੋਂ ਪਵਾਇਆ ਸੀ, ਉੱਥੇ ਕਾਫੀ ਮਹਿੰਗਾ, ਮਤਲਬ ਕਿ ਸਾਰੀ ਸਟੇਟਸ ਨਾਲੋਂ ਜਿੰਨਿਆਂ ਦਾ ਸਾਡਾ ਵਾਸਤਾ ਪਿਆ, ਸਾਰਿਆਂ ਨਾਲੋਂ ਮਹਿੰਗਾ ਤੇਲ ਜਿਹੜਾ ਉਹ West Bengal ਦੇ ਵਿੱਚ ਸੀਗਾ। ਝਾਰਖੰਡ ਦੇ ਵਿੱਚ ਸਸਤਾ ਸੀ, ਬਿਹਾਰ ਦੇ ਵਿੱਚ ਫਿਰ ਮਹਿੰਗਾ ਅਤੇ ਯੂਪੀ ਵਿੱਚ ਸਸਤਾ, ਥੋੜ੍ਹਾ ਜਿਹਾ ਸਸਤਾ ਬਿਹਾਰ ਨਾਲੋਂ, ਦਿੱਲੀ ਦੇ ਵਿੱਚ ਮਹਿੰਗਾ, ਹਰਿਆਣੇ 'ਚ ਮਹਿੰਗਾ ਅਤੇ ਪੰਜਾਬ ਦੇ ਵਿੱਚ ਸਸਤਾ।
ਆ ਇੱਥੇ ਲਿਖਿਆ ਸੀ ਖਿਰਮੋਨ ਨਾਮ ਦੀ ਕੋਈ ਮਿਠਾਈ ਆ, ਜੋ ਇੱਥੇ ਬਹਿ ਕੇ ਅਸੀਂ ਇਹਦਾ ਟੇਸਟ ਕਰਨ ਲੱਗੇ ਆ ਤੇ ਇਸ ਤਰ੍ਹਾਂ ਦੀ ਜਿਹੜੀ ਪਲੇਟ ਆ ਉਹ ਸਾਨੂੰ ਮਿਲੀ ਆ।
ਰਸਤੇ ਦੇ ਵਿੱਚ ਮਨ ਨੂੰ ਮੋਹ ਲੈਣ ਵਾਲੀਆਂ ਲੋਕੇਸ਼ਨਾਂ ਕਿੰਨੀਆਂ ਖੂਬਸੂਰਤ ਆ, ਦਿਲ ਲਾਈ ਰੱਖਦੀਆਂ। ਸਫ਼ਰ ਦੇ ਵਿੱਚ ਅਕੇਵਾਂ ਨਹੀਂ ਹੁੰਦਾ ਹੈਗਾ, ਬਹੁਤ ਸੋਹਣਾ ਲੱਗਦਾ ਹੈ ਇੱਦਾਂ ਸਫ਼ਰ।
ਆ ਵਿਚਾਰਿਆਂ ਦੇ ਘਰਾਂ ਨੂੰ ਅੱਗ ਲੱਗੀ ਹੋਈ।
ਗੰਗਾ ਨਦੀ ਨਾਲ ਵਾਰ-ਵਾਰ ਸਾਡਾ ਵਾਸਤਾ ਪੈ ਰਿਹਾ। ਕਿਤੇ ਗੰਗਾ ਨਦੀ ਇੱਧਰ ਹੁੰਦੀ ਤਾਂ ਕਿਤੇ ਉੱਧਰ ਹੁੰਦੀ ਆ। ਪੁਲ ਜਿਹੜੇ ਆ ਉਹ ਰਸਤੇ ਦੇ ਵਿੱਚ ਬਣੇ ਹੋਏ ਆ, ਜਿਨ੍ਹਾਂ ਨੂੰ ਕ੍ਰੋਸ ਕਰਕੇ ਅਸੀਂ ਅੱਗੇ ਦਾ ਸਫ਼ਰ ਜਿਹੜਾ ਜਾਰੀ ਰੱਖ ਰਹੇ ਹਾਂ।
ਇਹ ਆ ਗਿਆ ਜੀ ਬਿਹਾਰ ਦਾ ਔਰੰਗਾਬਾਦ ਸ਼ਹਿਰ, ਛੋਟਾ ਜਿਹਾ ਸ਼ਹਿਰ ਆ ਤੇ ਇੱਥੇ ਵੀ ਜਿਹੜੀ ਆ ਉਹ ਪੂਜਾ ਚੱਲਦੀ ਪਈ ਆ। ਤੇ ਰੋਡ ਦੇ ਉੱਤੇ, ਫਲਾਈਓਵਰ ਦੇ ਉੱਤੇ ਵੀ ਫਲੈਗਸ ਲੱਗੇ ਹੋਏ ਆ। ਤੇ ਇਹ ਤੋਂ ਬਾਅਦ ਸਾਸਾਰਾਮ ਬਿਹਾਰ ਦਾ ਹੀ, ਉਸ ਤੋਂ ਬਾਅਦ ਫਿਰ ਜਿਹੜਾ ਆ ਉਹ ਬਨਾਰਸ ਪਹੁੰਚ ਜਾਣਾ। ਬਨਾਰਸ ਜਿਹੜਾ ਉਹ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਆ ਜਾਂਦਾ। ਜਿਹੜਾ ਹਾਵੜਾ ਤੋਂ ਚੱਲਿਆ ਸਾਡਾ ਸਫ਼ਰ ਆ, ਇਹ ਇਸ ਵੇਲੇ ਬਿਹਾਰ ਦੇ ਔਰੰਗਾਬਾਦ ਵਿੱਚ ਪਹੁੰਚ ਚੁੱਕਾ। ਹੁਣ ਇਸ ਤੋਂ ਅੱਗੇ ਦਾ ਸਫ਼ਰ ਕੰਟੀਨਿਊ ਰਹੂਗਾ। ਬਿਹਾਰ ਤੋਂ ਬਾਅਦ ਐਂਟਰੀ ਜਿਹੜੀ ਆ ਉੱਤਰ ਪ੍ਰਦੇਸ਼ ਦੇ ਵਿੱਚ ਹੋ ਚੁੱਕੀ ਆ ਤੇ ਇਸ ਵੇਲੇ ਜਿਹੜਾ ਅਸੀਂ ਵਾਰਾਣਸੀ ਜਿਹੜਾ ਪਹੁੰਚ ਗਏ ਆ। ਵਾਰਾਣਸੀ ਮਤਲਬ ਬਨਾਰਸ ਆ, ਬਨਾਰਸ ਦਾ ਸ਼ਹਿਰ। ਇਸ ਸ਼ਹਿਰ ਦੇ ਬਾਰੇ ਜਿਹੜਾ ਗੁਰਬਾਣੀ ਵਿੱਚ ਵੀ ਲਿਖਿਆ ਮਿਲਦਾ, ਇਸ ਸ਼ਹਿਰ ਦਾ ਨਾਮ ਇਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਤੇ ਬਨਾਰਸ ਸਾੜੀਆਂ ਕਰਕੇ ਮਸ਼ਹੂਰ ਆ। ਇੱਥੇ ਘਾਟ, ਇੱਥੇ ਮੰਦਰ, ਤੀਰਥ, ਇੱਥੇ ਸਭ ਕੁਛ ਆ। ਤੇ ਖਾਸ ਕਰਕੇ ਲੋਕ ਸਭਾ ਏਰੀਆ ਜਿੱਥੋਂ ਪ੍ਰਧਾਨ ਮੰਤਰੀ ਨੇ ਇਲੈਕਸ਼ਨ ਲੜੀ, ਇੱਥੋਂ ਜਿੱਤੇ, ਤੇ ਉਹ ਬਨਾਰਸ ਆ। ਤੇ ਇਸ ਤੋਂ ਅੱਗੇ ਜਿਹੜਾ ਹੁਣ ਅਸੀਂ ਅਹ ਪ੍ਰਯਾਗਰਾਜ ਹੁੰਦੇ ਹੋਏ ਕਾਨਪੁਰ ਵੱਲ ਨੂੰ ਚੱਲਦੇ ਪਏ ਹਾਂ।
ਵਾਰਾਣਸੀ ਤੋਂ ਬਾਅਦ ਪ੍ਰਯਾਗਰਾਜ ਬਾਈਪਾਸ ਕਰਕੇ ਅਸੀਂ ਜਿਹੜਾ ਉਹ ਇਸ ਵੇਲੇ ਯੂਪੀ ਦੇ ਇੱਕ ਹੋਰ ਵੱਡੇ ਸ਼ਹਿਰ ਕਾਨਪੁਰ ਦੇ ਵਿੱਚ। ਕਾਨਪੁਰ ਸੋਹਣਾ, ਖੂਬਸੂਰਤ ਤੇ ਵੱਡਾ ਸ਼ਹਿਰ ਆ ਦਿੱਲੀ ਵਾਂਗ, ਤੇ ਇੱਥੇ ਜਿਹੜਾ ਇਹ ਸਾਡੇ ਕੀਰਤਨੀ ਕਾਨਪੁਰੀ ਸਾਹਿਬ, ਸ਼ਾਇਦ ਇੱਥੇ ਦੇ ਬੱਬੂ ਮਾਨ ਦੀ ਪਹਿਲੀ ਫਿਲਮ ਹਵਾਏਂ, ਉਹਦੇ ਵਿੱਚ ਤਜਿੰਦਰ ਸਿੰਘ ਕਾਨਪੁਰੀਆ। ਇਸ ਸ਼ਹਿਰ ਦੇ ਨਾਲ ਵੀ ਸਿੱਖਾਂ ਦਾ ਥੋੜਾ ਜਿਹਾ ਹੈਗਾ, ਕਿਉਂਕਿ ਚੁਰਾਸੀ ਦੇ ਵਿੱਚ ਨਵੰਬਰ ਦੇ ਵਿੱਚ ਜਦੋਂ ਇੱਕ ਦਿੱਲੀ ਦੇ ਵਿੱਚ ਜੋ ਹੋਇਆ ਸੀ, ਇੱਥੇ ਵੀ ਉਵੇਂ ਹੀ ਵਾਪਰਿਆ ਸੀ ਕਈ ਘਟਨਾਵਾਂ। ਖੂਬਸੂਰਤ ਸ਼ਹਿਰ ਆ, ਵੱਡਾ ਸ਼ਹਿਰ ਆ, ਉਦਯੋਗਿਕ ਸ਼ਹਿਰ ਆ, ਸੋਹਣਾ ਸ਼ਹਿਰ ਆ। ਤੇ ਇਹ ਤੋਂ ਅੱਗੇ ਜਿਹੜਾ ਹੁਣ ਅਸੀਂ ਇਟਾਵਾ ਵੱਲ ਨੂੰ ਤੇ ਫਿਰ ਆਗਰਾ ਵੱਲ ਚਾਲੂ ਕਰਾਂਗੇ।
ਕਹਿੰਦਾ, आते जाते खूबसूरत आवारा सड़कों पे कभी कभी इत्तेफाक से कुछ अनजान लोग मिल जाते हैं। इनमें से कुछ लोग भूल जाते हैं, कुछ याद रह जाते हैं, कुछ याद रह जाते हैं। ਰਾਹਾਂ ਦੇ ਜਿਹੜੇ ਅਜ਼ਬ ਨਜ਼ਾਰੇ ਵੱਖਰੇ ਹੁੰਦੇ ਆ।
ਆਏ ਜੀ ਯੂਪੀ ਦਾ ਇੱਕ ਹੋਰ ਸ਼ਹਿਰ ਇਟਾਵਾ। ਇਟਾਵਾ ਵੈਸੇ ਕੋਈ ਬਹੁਤੀ ਪਹਿਚਾਣ ਨਹੀਂ ਰੱਖਦਾ, ਪਰ ਇੱਕ ਚੀਜ਼ ਕਰਕੇ ਮਸ਼ਹੂਰ ਆ, ਉਹ ਹੈਗਾ ਯਾਦਵਾਂ ਕਰਕੇ। ਇੱਥੋਂ ਦੇ ਜਿਹੜੇ ਆ ਪੋਲਿਟਿਕਸ ਪੋਲੀਟੀਸ਼ੀਅਨ ਮੁਲਾਇਮ ਸਿੰਘ ਯਾਦਵ, ਅਖਿਲੇਸ਼ ਯਾਦਵ, ਉਹਨਾਂ ਦਾ ਏਰੀਆ ਆ, ਉਹਨਾਂ ਦਾ ਇਲਾਕਾ। ਇੱਥੋਂ ਉਹ ਜਿੱਤਦੇ ਆ, ਚੋਣਾਂ ਲੜਦੇ ਆ, ਲੋਕ ਸਭਾ ਹਲਕਾ ਉਹਨਾਂ ਦਾ ਪੈਂਦਾ। ਇੱਥੇ ਉਹਨਾਂ ਦਾ ਪਰਿਵਾਰ ਨੌ ਸਾਰੇ, ਤੇ ਉਹ ਇਟਾਵਾ ਆ। ਤੇ ਇਹ ਤੋਂ ਅੱਗੇ ਜਿਹੜਾ ਹੁਣ ਅਸੀਂ ਅੱਗੇ ਆਗਰਾ ਵੱਲ ਨੂੰ ਵਧਦੇ ਹਾਂ।
ਇਟਾਵਾ ਤੋਂ ਬਾਅਦ ਇਹ ਆ ਗਿਆ ਜੀ ਮੁਗਲਾਂ ਦਾ ਸ਼ਹਿਰ ਆਗਰਾ। ਇਹ ਆਗਰਾ, ਇਹ ਜਹਾਂਗੀਰ ਦਾ ਆਗਰਾ, ਅਕਬਰ ਦਾ ਆਗਰਾ, ਸ਼ਾਹਜਹਾਨ ਦਾ ਆਗਰਾ, ਔਰੰਗਜ਼ੇਬ ਦਾ ਆਗਰਾ ਤੇ ਉਹ ਤੋਂ ਬਾਅਦ ਜਿੰਨੇ ਮੁਗਲ ਹੋਏ ਆ ਉਹਨਾਂ ਦੀ ਤਕਰੀਬਨ ਇੱਥੇ ਰਾਜਧਾਨੀ ਰਹੀ ਆ। ਤੇ ਇੱਥੇ ਜਿਹੜੇ ਆ ਉਹ ਪਹਿਲੇ ਪਾਤਸ਼ਾਹ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਚਰਨ ਪਏ ਹੋਏ ਆ। ਖੂਬਸੂਰਤ ਸ਼ਹਿਰ ਆ ਤੇ ਇਹ ਜਿਹੜਾ ਉਹ ਆਗਰੇ ਦੇ ਕਿਲ੍ਹੇ ਕਰਕੇ ਜਾਣਿਆ ਜਾਂਦਾ, ਖਾਸ ਕਰਕੇ ਤਾਜ ਮਹਿਲ ਕਰਕੇ ਵਿਸ਼ਵ ਪ੍ਰਸਿੱਧ ਆ ਦੁਨੀਆ ਦੇ ਵਿੱਚ, ਤੇ ਇੱਕ ਪੇਠਿਆਂ ਕਰਕੇ ਆਗਰੇ ਦਾ ਪੇਠਾ, ਇਹਨਾਂ ਕਰਕੇ ਜਿਹੜਾ ਇਹ ਸ਼ਹਿਰ ਜਾਣਿਆ ਜਾਂਦਾ। ਤੇ ਇਹ ਤੋਂ ਅੱਗੇ ਹੁਣ ਦਿੱਲੀ ਵੱਲ ਕੂਚ ਕਰਨਾ, ਰਸਤੇ ਦੇ ਵਿੱਚ ਮਥੁਰਾ ਆਉਣਾ, ਫਿਰ ਦਿੱਲੀ। ਕੰਸ ਦਾ ਸ਼ਹਿਰ ਮਥੁਰਾ, ਕ੍ਰਿਸ਼ਨ ਦਾ ਜਨਮ ਸਥਾਨ ਮਥੁਰਾ। ਤੇ ਮਥੁਰਾ ਤੋਂ ਚੱਲ ਕੇ ਹੁਣ ਅਸੀਂ ਪਲਵਲ, ਫਰੀਦਾਬਾਦ, ਫਿਰ ਦਿੱਲੀ ਦੇ ਵਿੱਚ ਐਂਟਰ।
ਮਥੁਰਾ ਤੋਂ ਚੱਲ ਕੇ ਮਥੁਰਾ ਪਲਵਲ ਫਰੀਦਾਬਾਦ ਦਿੱਲੀ ਹਾਈਵੇ ਦੇ ਉੱਤੇ ਰਾਤ ਦੇ ਵਿਸ਼ਰਾਮ ਤੋਂ ਬਾਅਦ ਜਿਹੜਾ ਇੱਕ ਵਾਰੀ ਫੇਰ ਪੰਜਾਬ ਵੱਲ ਨੂੰ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਅਸਮਾਨ ਦੇ ਵਿੱਚ ਰੌਕਟ, ਪਿੱਛੇ ਟ੍ਰੇਨ, ਮੂਹਰੇ ਟਰੱਕ ਤੇ ਇੱਧਰ ਪੰਛੀਆਂ ਦੀਆਂ ਉਡਾਰੀਆਂ ਤੇ ਇੱਧਰ ਸਾਡੇ ਮਨਾਂ ਦੀਆਂ ਉਡਾਰੀਆਂ ਪੰਜਾਬ ਵੱਲ ਨੂੰ।
ਇਹ ਆ ਜੀ ਹਰਿਆਣੇ ਦਾ ਸ਼ਹਿਰ ਪਲਵਲ। ਬਹੁਤ ਜ਼ਿਆਦਾ ਟ੍ਰੈਫਿਕ ਫਲਾਈਓਵਰ ਹੋ ਰਹੇ ਆ ਇੱਥੇ, ਇਸ ਕਰਕੇ ਜਿਹੜਾ ਇਹ ਤੋਂ ਬਾਹਰ ਨਿਕਲ ਕੇ ਸ਼ਾਟ ਲਿਆ। ਤੇ ਇਹ ਤੋਂ ਅੱਗੇ ਜਿਹੜਾ ਫਰੀਦਾਬਾਦ, ਉੱਥੇ ਵੀ ਜ਼ਿਆਦਾ ਟ੍ਰੈਫਿਕ ਹੋਵੇਗਾ ਸ਼ਾਇਦ, ਉੱਥੇ ਵੀ ਇਵੇਂ ਹੀ ਸ਼ਾਟ ਹੋਵੇ।
ਸੋ ਇਹ ਆ ਗਿਆ ਜੀ ਫਰੀਦਾਬਾਦ ਟੱਪ ਕੇ ਦਿੱਲੀ ਦੇ ਵਿੱਚ ਐਂਟਰੀ, ਤੇ ਦਿੱਲੀ ਵਿੱਚ ਜਿਹੜਾ ਉਹ ਟ੍ਰੈਫਿਕ ਦਾ ਹਾਲ ਦੇਖੋ ਕਿੰਨਾ ਆ, ਤੇ ਬਹੁਤ ਜ਼ਿਆਦਾ ਰਸ਼ ਹੈ। ਤੇ ਸਾਨੂੰ ਇਹ ਆ ਵੀ ਕਿਹੜੀ ਘੜੀ ਅਸੀਂ ਦਿੱਲੀ ਕ੍ਰਾਸ ਕਰ ਜਾਈਏ। ਉਹ ਦਿੱਲੀ ਦਾ ਹੈਵੀ ਟ੍ਰੈਫਿਕ ਲੰਘ ਕੇ ਅਸੀਂ ਪਹੁੰਚ ਗਏ ਸੋਨੀਪਤ। ਸੋਹਣਾ ਜਿਹਾ ਹਰਿਆਣੇ ਦਾ ਪਹਿਲਾ ਸ਼ਹਿਰ ਇੱਧਰੋਂ ਦਿੱਲੀ ਵੱਲੋਂ, ਉਹ ਹੈ ਸੋਨੀਪਤ। ਇੱਥੇ ਗੋਲਡਨ ਹੱਟ ਸਾਹਮਣੇ ਦਿਖਾਈ ਦੇ ਰਿਹਾ, ਤੇ ਇੱਥੇ ਹੀ ਅੱਗੇ ਜਾ ਕੇ ਜਿਹੜਾ ਕਿਸਾਨ ਧਰਨਾ ਵੀ ਸੀਗਾ। ਤੇ ਇਸ ਤੋਂ ਅੱਗੇ ਜਿਹੜਾ ਉਹ ਮੁਰਥਲ, ਪਾਣੀਪਤ, ਜਿਵੇਂ ਜਿਵੇਂ ਅੱਗੇ ਹੋਊਗਾ ਅਪਡੇਟ ਕਰਦੇ ਜਾਵਾਂਗੇ। ਸੋਨੀਪਤ ਤੋਂ ਬਾਅਦ ਮੁਰਥਲ, ਮੁਰਥਲ ਢਾਬਿਆਂ ਕਰਕੇ ਮਸ਼ਹੂਰ ਆ। ਮੰਨਤ ਹਵੇਲੀ ਇੱਥੋਂ ਤੱਕ ਆ ਕੇ ਜਿਹੜੇ ਆ ਉਹ ਖਤਮ ਹੋ ਜਾਂਦੇ ਆ, ਤੇ ਇੱਥੋਂ ਜਿਹੜਾ ਅਗਲਾ ਪਾਣੀਪਤ ਵੱਲ ਨੂੰ ਚੱਲ ਜਾਂਦਾ। ਸੋ ਇਹ ਆ ਗਿਆ ਜੀ ਪਾਣੀਪਤ। ਪਾਣੀਪਤ ਜਿਹੜਾ ਆ ਉਹ ਹੋਰ ਕਾਸੇ ਲਈ ਮਸ਼ਹੂਰ ਹੋਵੇ ਨਾ ਹੋਵੇ, ਪਰ ਇਤਿਹਾਸ ਦੇ ਪੰਨਿਆਂ ਲਈ ਬਹੁਤ ਮਸ਼ਹੂਰ ਆ। ਨੌਵੀਂ ਦਸਵੀਂ ਤੱਕ ਨਿਆਣਿਆਂ ਨੂੰ ਬਹੁਤ ਦੁਖੀ ਕਰਦਾ ਆ ਕਿ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ, ਪਾਣੀਪਤ ਦੀ ਦੂਜੀ ਲੜਾਈ ਕਿਹਨਾਂ ਵਿਚਕਾਰ ਹੋਈ। ਇਸ ਕਰਕੇ ਜਿਹੜਾ ਇਹ ਇਤਿਹਾਸਕ ਪੱਖ ਤੋਂ ਜਿਹੜਾ ਪਾਣੀਪਤ ਮਸ਼ਹੂਰ ਆ। ਇਹ ਤੋਂ ਅੱਗੇ ਜਿਹੜਾ ਹੁਣ ਕਰਨਾਲ ਵੱਲ ਨੂੰ ਰਵਾਨਾ ਹੋ। ਕਰਨਾਲ ਟੱਪ ਕੇ, ਮਤਲਬ ਕਰਨਾਲ ਜਿਹੜਾ ਸੀ ਕੰਸਟਰਕਸ਼ਨ ਜ਼ਿਆਦਾ ਚੱਲ ਰਹੀ ਸੀ, ਉੱਥੇ ਨਹੀਂ ਰੁਕੇ, ਤੇ ਹਾਈਵੇ ਦੇ ਉੱਤੇ ਖੂਬਸੂਰਤ ਦ੍ਰਿਸ਼ ਜਿਹੜਾ ਇੱਥੇ ਹਰਿਆਣੇ ਦੇ ਵਿੱਚ, ਇੱਥੇ ਅਸੀਂ ਦੂਸਰੇ ਦੇ ਵਿੱਚ ਇਹ ਆ ਗਿਆ ਜੀ ਅਸੀਂ ਪੰਜਾਬ ਦੀਆਂ ਦਹਿਲੀਜ਼ਾਂ ਤੇ, ਹਰਿਆਣੇ ਦਾ ਆਖਰੀ ਸ਼ਹਿਰ ਅੰਬਾਲਾ। ਤੇ ਇਹ ਤੋਂ ਅੱਗੇ ਜਿਹੜਾ ਆ ਉਹ ਪੰਜਾਬ ਦਾ ਬਾਰਡਰ ਸ਼ੁਰੂ ਹੋ ਜਾਣਾ। ਖੈਰ ਬੰਦ ਹੋਵੇ ਤੇ ਹਰਿਆਣੇ ਦੇ ਪਿੰਡਾਂ ਵਿੱਚ ਜਾਣਾ ਪਵੇ, ਬਾਕੀ ਦੇਖਦੇ ਹਾਂ ਅੱਗੇ ਜਾ ਕੇ।
ਸ਼ੰਭੂ ਬਾਰਡਰ ਤੋਂ ਬਾਅਦ ਪੰਜਾਬ ਦਾ ਪਹਿਲਾ ਸ਼ਹਿਰ ਰਾਜਪੁਰਾ, ਤੇ ਪੰਜਾਬ ਦੀ ਧਰਤੀ ਉੱਤੇ ਜਿਹੜੇ ਆ ਉਹ ਸਾਡੇ ਕਦਮ ਪੈ ਗਏ। ਤੇ ਹੁਣ ਖੰਨਾ, ਖੰਨੇ ਤੋਂ ਸਮਰਾਲਾ ਤੇ ਇੱਧਰ ਸੇ ਹੋ ਕੇ ਜਿਹੜਾ ਆਪਣੇ ਮੰਜ਼ਿਲ ਵੱਲ ਨੂੰ।
ਸੋ ਪਹੁੰਚ ਗਏ ਜੀ ਆਪਣੇ ਡੈਸਟੀਨੇਸ਼ਨ ਸ਼ਹਿਰ ਫਗਵਾੜਾ ਦੇ ਵਿੱਚ, ਤੇ ਇੱਥੋਂ ਜਿਹੜਾ ਆ ਉਹ ਅਸੀਂ ਆਪਣੇ ਪਿੰਡ ਵੱਲ ਨੂੰ ਮੁੜ ਜਾਣਾ। ਇੱਥੋਂ ਵੀਹ ਕਿਲੋਮੀਟਰ ਸਾਡਾ ਪਿੰਡ ਆ। ਤੇ ਤੁਸੀਂ ਇਸ ਸਫ਼ਰ ਨੂੰ ਇੰਜੋਏ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਹੀ ਜਿਹੜੇ ਕੋਲਕਾਤਾ ਵਿਜ਼ਿਟ ਦੇ ਬਲੌਗਸ ਦੀ ਸਮਾਪਤੀ ਵੀ, ਤੇ ਬਹੁਤ ਜਲਦ ਜਿਹੜਾ ਉਹ ਅਗਲੇ ਸਫ਼ਰ ਵੱਲ ਚਾਲੇ ਪਾਵਾਂਗੇ। ਬਹੁਤ ਖੂਬਸੂਰਤ ਸਫ਼ਰ ਜਿਹੜਾ ਉਹ ਅਗਲਾ ਲੈ ਕੇ ਆਵਾਂਗੇ ਅਗਲੇ ਵੀਡੀਓਜ਼। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਖੁਦਾ ਹਾਫਿਜ਼, love you all, thank you.